ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਤੇ ਵਿਸ਼ਲੇਸ਼ਕ dr pyare lal garg ਹਨ। ਉਹਨਾਂ ਨਾਲ ਗੱਲ ਦੋ ਅਹਿਮ ਵਿਸ਼ਿਆਂ ਤੇ ਕਰਾਂਗੇ। ਇੱਕ ਤਾਂ ਕੱਲ੍ਹ ਕਿਹਾ ਜਾਂਦਾ ਵੀ ਇਹ ਸਦੀ ਦੀ ਸਭ ਤੋਂ ਵੱਡੀ ਤਰਾਸਦੀ ਹੋਈ ਹੈ। ਜਹਾਜ਼ ਜਿਹੜਾ ਏਅਰ ਇੰਡੀਆ ਦਾ ਜਹਾਜ਼, ਉਹ ਹਾਦਸਾਗ੍ਰਸਤ ਹੋ ਗਿਆ ਸੀਗਾ। 2 ਮਿੰਟ ਦੇ ਵਿੱਚ ਵਿੱਚ ਹੀ ਉਡਾਨ ਭਰਨ ਤੋਂ ਬਾਅਦ ਇਹ ਹਾਦਸਾਗ੍ਰਸਤ ਹੋ ਗਿਆ ਤੇ ਉਹਦੇ ਵਿੱਚ ਜਿਹੜੇ ਸਵਾਰ ਲੋਕ ਸੀਗੇ, ਇੱਕ ਨੂੰ ਛੱਡ ਕੇ, ਇੱਕ ਖੁਸ਼ਕਿਸਮਤ ਸੀਗਾ, ਉਹ ਬਚ ਗਿਆ। ਬਾਕੀ ਜਿਹੜੇ ਆ 241 ਲੋਕ ਜਿਹੜੇ ਆ, ਉਹਨਾਂ 'ਚ ਮੁਸਾਫਰ, ਅਮਲੇ ਦੇ ਮੈਂਬਰ, ਉਹ ਸਾਰੇ ਮਾਰੇ ਗਏ ਤੇ ਬੀਜੇਪੀ ਦੇ ਜਿਹੜੇ ਪੰਜਾਬ ਦੇ ਇੰਚਾਰਜ ਸੀ ਤੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਸੀ vijay rupani, ਉਹ ਵੀ ਮਾਰੇ ਗਏ। ਇਹ ਜਹਾਜ਼ ਜਿਹੜਾ ਇੱਕ ਨੇੜੇ ਹੋਸਟਲ ਤੇ ਡਿੱਗਾ, ਉਹਦੀ ਮੈਸ ਤੇ ਡਿੱਗਾ ਤੇ ਉਹਦੇ ਨਾਲ 5 ਡਾਕਟਰ ਤੇ ਹੋਰ ਲੋਕ ਮਾਰੇ ਗਏ। ਅਜੇ ਕਈ ਲਾਪਤਾ ਨੇ, ਐਗਜ਼ੈਕਟ ਕਿੰਨੇ ਮਾਰੇ ਗਏ ਇਹ ਤਾਂ ਬਾਅਦ ਦੇ ਵਿੱਚ ਜਿਹੜਾ ਨਾ ਉਹ ਪਤਾ ਲੱਗੇਗਾ। ਤੇ ਇਸ ਤੋਂ ਬਾਅਦ ਗੱਲ ਕਰਾਂਗੇ ਚੋਣਾਂ ਬਾਰੇ, ਜਿਹੜਾ ਮਹਾਰਾਸ਼ਟਰ ਦੀਆਂ ਚੋਣਾਂ ਨੂੰ ਲੈ ਕੇ ਕਾਫੀ ਵਾਦ ਵਿਵਾਦ ਚੱਲ ਰਿਹਾ। ਜਿਹੜੇ ਆਪਣੇ ਅੰਕੜੇ ਪੇਸ਼ ਕੀਤੇ ਜਾ ਰਹੇ ਆ, ਉਹਨਾਂ ਨੂੰ ਲੈ ਕੇ ਕਾਫੀ ਘੜਮੱਸ ਮਚਿਆ ਹੋਇਆ ਤੇ ਸਥਿਤੀ ਜਿਹੜੀ ਆ ਉਹ ਜੋ ਰਾਹੁਲ ਗਾਂਧੀ ਨੇ, ਵਿਰੋਧੀ ਧਿਰ ਦੇ ਨੇਤਾ ਨੇ ਸਵਾਲ ਪੁੱਛੇ ਆ, ਉਹਨਾਂ ਦੇ ਜਵਾਬ ਆਉਣੇ ਬਾਕੀ ਆ। ਤੇ ਇਸੇ ਤਰੀਕੇ ਇਸੇ ਦੌਰ ਦੇ ਵਿੱਚ dr pyare lal garg ਹੋਣਾ ਤੇ ਉਹਨਾਂ ਦੇ ਕੁਝ ਸਾਥੀਆਂ ਨੇ ਵੀ ਸਵਾਲ ਖੜ੍ਹੇ ਕੀਤੇ ਆ, ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਇਹ ਜਿਹੜਾ ਹਾਦਸਾ ਹੋਇਆ ਇਹਦੇ ਬਾਰੇ ਤੁਸੀਂ ਕੀ, ਇਹ ਤਕਨੀਕੀ ਖਰਾਬੀ ਹੈ ਜਾਂ ਕੀ ਵਾਪਰਿਆ ਕੀ ਹੈ?
ਦੇਖੋ ਜੰਮੂ ਸਾਹਿਬ, ਇਸ ਵੇਲੇ ਤਾਂ ਇਹਨੂੰ ਤਕਨੀਕੀ ਖਰਾਬੀ ਕਿਹਾ ਜਾਏਗਾ। ਦੂਜਾ ਇੰਜਨ ਨਹੀਂ ਚੱਲਿਆ ਤੇ 58 ਸਕਿੰਟ 'ਚ ਕਿਹਾ ਜਾ ਰਿਹਾ ਵੀ ਉਡਾਨ ਭਰਨ ਦੇ ਕੁਝ ਸਕਿੰਟਾਂ ਦੇ ਵਿੱਚ ਹੀ ਇਹ ਨਾਲ ਮੈਡੀਕਲ ਕਾਲਜ ਦੇ ਉਸ ਉੱਤੇ ਗਿਰਿਆ ਤੇ 265 ਮੌਤਾਂ ਦੀ ਰਿਪੋਰਟਿੰਗ ਕਰੀ ਹੈ ਹੁਣ ਕਿ 241 ਜਹਾਜ਼ ਦੇ ਜਿਹੜੇ ਸੀਗੇ ਸਵਾਰ ਤੇ ਕਰਿਊ, ਇੱਕ ਛੱਡ ਕੇ 262 ਸੀਗੇ, 42 ਸੀਗੇ, ਇੱਕ ਰਹਿ ਗਿਆ ਬਚਿਆ, ਤੇ ਬਾਕੀ ਜਿਹੜੇ ਨੇ 24 ਉਹ ਰਿਹਾਇਸ਼ੀ ਇਲਾਕੇ 'ਚ ਕਿਉਂਕਿ ਗਿਰਿਆ, ਆਲੇ ਦੁਆਲੇ ਹੋਰ ਵੀ ਸੀਗੇ, ਉਹ ਡੈਥ ਮੌਤਾਂ ਹੋਈਆਂ ਨੇ।
ਹਾਂਜੀ। ਹਾਂਜੀ।
ਇਹਦੇ ਵਿੱਚ ਜਿਹੜੀ ਵੱਡੀ ਗੱਲ ਹੈ ਵੀ ਜਿਹੜੀ ਬੋਇੰਗ ਕੰਪਨੀ ਹੈ ਉਹਦਾ ਜਹਾਜ਼ ਹੈ।
ਹਾਂਜੀ।
ਜਿਹੜੀ ਬੋਇੰਗ ਕੰਪਨੀ ਹੈ, ਹੁਣ ਜਿੱਦਾਂ ਦਾ ਇਹ ਸਿਸਟਮ ਜਿਹਾ ਸ਼ੁਰੂ ਹੋਇਆ ਨਾ, ਉਹ ਵੀ ਫਟਾਫਟ ਅੱਜ ਹੀ ਕਰ ਦੋ, ਆ ਪੁਲ ਪਲ ਜਿਹੜੇ ਗਿਰ ਰਹੇ ਨੇ, ਸਾਰਾ ਕੁਛ ਇਹ ਵੀ ਟੈਕਨੋਲੋਜੀਕਲੀ ਜਿੰਨੇ ਮਾਪਦੰਡ ਨੇ, ਜਿੰਨੀਆਂ ਪੇਸ਼ਬੰਦੀਆਂ ਨੇ ਇਹਨਾਂ ਨੂੰ ਰੋਕਣ ਵਾਸਤੇ ਤਾਂ ਕਿ ਕੋਈ ਗੜਬੜ ਨਾ ਹੋਵੇ, ਉਹ ਕਰੀਆਂ ਨਹੀਂ ਜਾ ਰਹੀਆਂ। ਉਹ ਮੈਂ ਇਕੱਲਾ ਇੱਥੇ ਨਹੀਂ, ਹਰੇਕ ਕਹਿੰਦਾ ਜੀ ਪ੍ਰੈਸ਼ਰ ਹੈ, ਜਿਵੇਂ ਆਹ ਖਬਰਾਂ ਵੀ ਬੜੀਆਂ ਝੂਠੀਆਂ ਇਸ ਤਰ੍ਹਾਂ, ਇਹ ਨਹੀਂ ਵੀ ਜ਼ਰੂਰੀ ਉਹ ਜਾਣ ਕੇ ਝੂਠੀ ਦੇਣੀ ਚਾਹੁੰਦੇ ਨੇ ਵੀ ਮਿਹਨਤ ਨਾ ਕਰੋ, ਦੇਖੋ ਹੀ ਨਾ, ਕੋਸ਼ਿਸ਼ ਹੀ ਨਾ ਕਰੋ, ਵੀ ਕਾਹਲੀ ਹੈ, ਕਿਉਂਕਿ ਉਦੋਂ ਉਤਲਾ ਕਹਿੰਦਾ ਹੁਣੀ ਹੁਣੀ ਕਰਕੇ ਲਿਆ। ਇਹ ਜਿਹੜਾ ਕੰਮ ਹੈ, ਮੈਂ ਇੱਕ ਪੁਰਾਣੀ ਗੱਲ ਥੋੜ੍ਹੀ ਜਿਹੀ ਦੱਸ ਦੇਣਾ ਵੀ ਸਾਡੇ ਇੱਕ ਡਾਇਰੈਕਟਰ ਨੂੰ ਕਿਸੇ ਨੇ ਕਿਹਾ ਕਿ ਵੀ ਇਹ 2 ਘੰਟੇ ਚ ਬਣਾ ਦਿਓ। ਕਹਿੰਦਾ ਜੀ ਚਾਹੇ ਮੈਨੂੰ ਤੁਸੀਂ ਹਟਾ ਦਿਓ, ਮੈਂ 2 ਘੰਟੇ ਚ। ਹੁਣ ਬੋਇੰਗ ਕੰਪਨੀ ਦਾ ਮੈਂ ਕੀ ਕਹਿਣਾ, ਇਹਨਾਂ ਦਾ ਕੁਆਲਿਟੀ ਕੰਟਰੋਲ ਜਿਹੜਾ ਮੈਨੇਜਰ ਸੀ, ਐਕਸਪਰਟ ਸੀ, ਜਦ ਇਹ ਜਹਾਜ਼ ਬਣਨੇ ਸ਼ੁਰੂ ਹੋਏ, ਉਹਨੂੰ ਉੱਥੇ ਪਲਾਂਟ 'ਚ ਭੇਜਿਆ ਗਿਆ। ਉਹਨੇ ਜਦ ਚੈੱਕ, ਉਹਨੇ ਆਖਿਆ ਵੀ ਇਹਦੀ ਤਾਂ ਕੁਆਲਿਟੀ, ਇਹਦੀ ਤਾਂ ਜਿਹੜੀ ਸੇਫਟੀ ਮੈਜਰਸ ਨੇ ਉਹ ਠੀਕ ਹੈ ਹੀ ਨਹੀਂ। ਉਹ ਬੜਾ ਰੌਲਾ ਪੈ ਗਿਆ, ਹੋਰ ਹੋਇਆ, ਉਹ ਕੋਈ ਕੋਰਟ 'ਚ ਕੇਸ ਕੂਸ ਵੀ ਚੱਲਿਆ। ਉਹ ਉੱਥੇ ਗਵਾਹੀ ਦੇਣ ਗਿਆ ਹੋਇਆ ਸੀ, 2 ਦਿਨ ਗਵਾਹੀ ਦਿੱਤੀ ਉਹਨੇ, ਤੀਜੇ ਦਿਨ ਉਹ ਆਪਦੇ ਹੋਟਲ ਚੋਂ ਬਾਹਰ ਜਿਹੜਾ ਉੱਥੇ ਪਾਰਕਿੰਗ ਸੀ ਹੋਟਲ ਦੀ, ਉੱਥੇ ਮਰਿਆ ਪਿਆ ਪਾਇਆ ਗਿਆ। ਉਹਦਾ ਅਜੇ ਤੱਕ ਨਹੀਂ, ਕਿਉਂਕਿ ਜਿਹੜਾ ਇਹ ਪ੍ਰੈਸ਼ਰ ਹੈ, ਇਹ ਅਮਰੀਕਨ ਕੰਪਨੀ ਹੈ, ਜਿਹੜਾ ਪ੍ਰੈਸ਼ਰ ਹੈ ਉਹਦੇ ਚ ਅਸੀਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਪੱਛਮ ਦੇ ਦੇਸ਼ ਨੇ ਜਿਹੜੇ ਬੜੇ ਹੀ ਇਮਾਨਦਾਰ, ਬੜੇ ਹੀ, ਠੀਕ ਆ, ਉਹਨਾਂ ਦੇ ਕਈ ਸਟੈਂਡਰਡ ਹੈਗੇ ਨੇ, ਪਰ ਜਦ ਪੈਸੇ ਦਾ, ਸਰਮਾਏ ਦਾ ਆ ਜੇ ਸਵਾਲ, ਉਦੋਂ ਨਾ ਉਹ ਇਨਸਾਨ ਨੇ ਤੇ ਨਾ ਉਹ ਓਨੇ ਪੱਕੇ ਨੇ ਕਿ ਨਹੀਂ, ਇਹ ਨਹੀਂ ਕਰਨਾ। ਪੈਸੇ ਦੇ ਸਵਾਲ ਦੇ ਅੱਗੇ, ਖਾਸ ਕਰਕੇ ਜਦ ਵੱਡੇ ਪੈਸੇ ਦਾ ਸਵਾਲ ਹੋਵੇ, ਜਿਵੇਂ ਸਾਡੇ ਦੇਸ਼ ਤੇ ਰਾਜ ਕਰਿਆ, ਦੁਨੀਆ ਤੇ ਰਾਜ ਕਰਿਆ, ਗੋਰਿਆਂ ਨੇ ਕਰਿਆ ਨਾ। ਔਰ ਆਪਾਂ ਨੂੰ ਪਤਾ ਹੀ ਹੈ ਵੀ ਗੋਰੇ ਕਿਵੇਂ ਲੋਕਾਂ ਨੂੰ, ਜਿਹੜੇ ਮਾੜੇ ਮੋਟੇ ਐਜੀਟੇਸ਼ਨ ਕਰਦੇ ਸੀ, ਵੀ ਸਾਨੂੰ ਕਿਵੇਂ ਇਨਹਿਊਮਨ, ਗੈਰ ਮਨੁੱਖੀ ਵਤੀਰਾ ਸੀ। ਸੋ ਇਹ ਜਿਹੜਾ ਵੱਡੀ ਗੱਲ ਇਹ ਹੈ ਵੀ ਇਹ ਬੋਇੰਗ ਕੰਪਨੀ ਜਿਹੜੀ ਹੈ, ਇਹਦਾ ਇੱਥੇ ਚਾਹੇ ਸਾਡਾ ਹੋਇਆ ਹੈ, ਚਾਹੇ ਉਹਦੇ 'ਚ 1 ਕਰੋੜ ਰੁਪਏ ਦਾ ਮੁਆਵਜ਼ਾ ਵੀ ਐਲਾਨ ਕਰਿਆ ਹੈ, ਇਕੱਲਾ ਹੀ ਨਹੀਂ, ਮਤਲਬ 500-700 ਕਰੋੜ ਦਾ ਤਾਂ ਇਹੀ ਫਿਜ਼ੀਕਲ ਨੁਕਸਾਨ, ਜਿਹੜਾ ਬਾਕੀ ਜਹਾਜ਼ ਦਾ ਆਪਦਾ, ਜਹਾਜ਼ ਵੀ ਤਾਂ ਇੰਨੇ ਮਹਿੰਗੇ ਨੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹ ਸਾਰੇ ਕਾਸੇ ਵਾਸਤੇ ਅਮਰੀਕਾ ਦੀ ਅਦਾਲਤ ਦੇ ਵਿੱਚ ਵੀ ਇਹਨਾਂ ਨੇ ਜੋ ਇਹਦੇ ਕੁਆਲਿਟੀ ਕੰਟਰੋਲ ਦੇ ਉੱਤੇ ਸਵਾਲ ਖੜ੍ਹੇ ਕਰਨੇ ਚਾਹੀਦੇ ਨੇ। ਇਹਦੇ ਚ ਐਂ ਨਹੀਂ ਹੈ, ਦੁਨੀਆ ਦੇ ਵਿੱਚ ਜਹਾਜ਼ ਇਹ ਚੱਲ ਰਹੇ ਨੇ, ਤੇਜ਼ੀ ਨਾਲ ਉਹ ਸਪਲਾਈ ਕਰ ਰਹੇ ਨੇ। ਔਰ ਇੱਥੋਂ ਤੱਕ ਵੀ ਸੁਣਿਆ ਹੈ ਵੀ ਇਹਨਾਂ ਕੋਲੇ ਇੰਨੇ ਆਰਡਰ ਪਏ ਨੇ, ਜੇ 20 ਸਾਲ ਇਹ ਕੁਆਲਿਟੀ ਕੰਟਰੋਲ ਨਾਲ ਵੀ ਬਣਾਈ ਜਾਣ, 25 ਸਾਲ, ਤਾਂ ਵੀ ਇਹ ਕੰਪਨੀ ਦੇ ਜਹਾਜ਼ਾਂ ਦਾ ਪਹਿਲਾਂ ਹੀ ਲੋਕਾਂ ਨੇ ਬਿਡਿੰਗ ਕਰੀ ਹੋਈ ਹੈ, ਯਾਨੀ ਕਿ ਉਹਦੇ ਚ ਬੋਲੀ ਦਿੱਤੀ ਹੈ ਵੀ ਅਸੀਂ ਲੈਣੇ ਨੇ, ਜਾਂ ਕਹਿ ਲਓ ਵੀ ਆਫਰ ਦਿੱਤੀ ਹੈ ਕਿ ਸਾਨੂੰ ਇਹ ਜਹਾਜ਼ ਦਿਓ। ਸੋ ਜੇ ਇੰਨੇ ਜ਼ਿਆਦਾ ਇਹ ਜਹਾਜ਼ ਨੇ ਤਾਂ ਇੱਕ ਨੂੰ ਕਹਿੰਦੇ ਇੱਕ ਨੂੰ ਕੀ ਰੋਣੀ ਹੈ, ਆਵਾ ਗਿਆ ਯੂਥ, ਉਹ ਇਹਨਾਂ ਦਾ ਜਹਾਜ਼ਾਂ ਦਾ ਹੀ ਆਵਾ ਉੱਤਾ ਹੋਇਆ। ਇਸ ਨੂੰ ਇਹ ਦੇਖਣ ਵਾਸਤੇ ਕਿੰਨਾ ਕੁ ਹੈ, ਥੋੜ੍ਹਾ ਹੋ ਸਕਦਾ ਹੈ, 1% ਹੋ ਸਕਦਾ, ਅੱਧਾ ਪਰਸੈਂਟ, ਕਿਉਂਕਿ ਬਾਲ ਜਿੰਨਾ ਹੀ ਆਪਾਂ ਨੂੰ ਪਤਾ ਟੈਕਨੋਲੋਜੀ 'ਚ ਕੀ ਫਰਕ ਹੈ। ਸੋ ਘੱਟੋ ਘੱਟ ਬੋਇੰਗ ਕੰਪਨੀ ਇਹਦੇ ਉੱਤੇ ਜਵਾਬਦੇਹ ਹੈ ਕਿ ਕੀ ਜਿਹੜਾ ਇਹ ਰੌਲਾ ਹੈ ਕਿ ਇਹਨਾਂ ਦਾ ਕੁਆਲਿਟੀ ਕੰਟਰੋਲ ਜਿਹੜਾ ਮੈਨੇਜਰ ਸੀ ਸੇਫਟੀ ਦੇ ਵਾਸਤੇ, ਉਹ ਉੱਥੇ ਮਰਿਆ ਪਾਇਆ ਗਿਆ, ਉਹ ਕਿਵੇਂ ਮਰਿਆ, ਕੀ ਗੱਲ ਹੋਈ ਤੇ ਉਹਨੇ ਕੀ ਕੀ ਕਿਹਾ ਸੀ, ਉਹ ਲੋਕਾਂ ਦੇ ਪਬਲਿਕ ਡੋਮੇਨ 'ਚ ਪੇਸ਼ ਕਰਨਾ ਇਹ ਇਸ ਕੰਪਨੀ ਦੀ ਡਿਊਟੀ ਆ ਹੁਣ, ਤਾਂ ਕਿ ਲੋਕਾਂ ਦਾ ਇੱਕ ਵਿਸ਼ਵਾਸ ਜਾਗੇ। ਸੋ ਜਿੱਥੇ ਮੈਂ ਉਹ ਜਿਹੜੇ ਮ੍ਰਿਤਕ ਨੇ, ਜੇ ਉਹਨਾਂ ਦੇ ਪਰਿਵਾਰਜਨ ਜਿਹੜੇ ਰਹਿ ਗਏ, ਕਿਸੇ ਦਾ ਕੋਈ ਮਾਂ ਬਾਪ, ਭੈਣ ਭਾਈ, ਕੋਈ ਰਿਸ਼ਤੇਦਾਰ, ਸਭ ਜਿਹੜੇ ਫੌਤ ਹੋਏ ਨੇ, ਉਹਨਾਂ ਨੂੰ ਜਿੱਥੇ ਆਪਾਂ ਸ਼ਰਧਾਂਜਲੀ ਦਿੰਦੇ ਹਾਂ, ਹੋਰ ਤਾਂ ਅਸੀਂ ਕੁਛ ਕਰ ਨਹੀਂ ਸਕਦੇ, ਸ਼ਰਧਾਂਜਲੀ ਦੇ ਸਕਦੇ ਹਾਂ। ਤੇ ਬਾਕੀ ਪਰਿਵਾਰਾਂ ਨਾਲ ਹਮਦਰਦੀ ਅਸੀਂ ਦਿਖਾ ਰਹੇ ਹਾਂ।
ਕਰ ਸਕਦੇ ਹਾਂ।
ਤੇ ਇਹ ਵੀ ਕਹਿੰਦੇ ਆ ਵੀ ਉਹ ਹੁਣ ਜੋ ਹੋ ਗਿਆ ਉਹ ਤਾਂ ਹੋ ਗਿਆ, ਤੇ ਭਾਣਾ ਮੰਨਣ ਵਾਲੀ ਗੱਲ ਵਾਂਗੂ ਵੀ ਹੁਣ ਇਹ ਇੱਕ ਵਾਰੀ ਇੱਕ ਪਾਸੇ ਤਾਂ ਆਪਦੇ ਆਪ ਨੂੰ ਰੀਹੈਬਿਲਿਟੇਟ ਕਰਨ, ਮੁੜ ਕੇ ਆਪਣੇ ਜੀਵਨ ਨੂੰ ਉਸ ਢਰੇ ਤੇ ਲਿਆਉਣਾ ਪਏਗਾ, ਹੋਰ ਕੋਈ ਤਰੀਕਾ ਹੀ ਨਹੀਂ, ਦੁਨੀਆ 'ਚ ਬਹੁਤ ਕੁਛ ਹੁੰਦਾ, ਉਹ ਢਰੇ ਤੇ ਲਿਆਉਣ। ਤੇ ਦੂਜੇ ਪਾਸੇ ਇਹ ਹੈ ਵੀ ਜਿਹੜਾ ਇਹ ਭਾਣਾ ਵਾਪਰਿਆ, ਇਹ ਕੋਈ ਕੁਦਰਤੀ ਫਲਾਅ ਨਹੀਂ ਲੱਗਦਾ, ਇਹ ਕੁਦਰਤੀ ਨੁਕਸ ਨਹੀਂ ਲੱਗਦਾ, ਕੁਦਰਤੀ ਆਫਤ ਨਹੀਂ ਹੈ, ਇਹ ਮਨੁੱਖੀ ਕਿਤੇ ਨਾ ਕਿਤੇ ਗਲਤੀ ਦੀ ਆਫਤ ਹੈ। ਉਹ ਮਨੁੱਖੀ ਗਲਤੀ ਜਿਹੜਾ ਇਹ ਜਹਾਜ਼ ਹੈ, ਜਿਹੜਾ ਹਾਦਸਾਗ੍ਰਸਤ ਹੋਇਆ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਹੈਗੀ ਹੈ, ਕਿਉਂਕਿ ਇੱਕ ਦਿਨ ਪਹਿਲਾਂ ਦੀਆਂ ਕੁਝ ਵੀਡੀਓ ਐਸੀਆਂ ਆਈਆਂ ਨੇ ਜਿਹਦੇ ਵਿੱਚ ਇਹ ਦਿਖਾਇਆ ਗਿਆ ਹੈ ਕਿ ਵੀ ਇੱਕ ਦਿਨ ਪਹਿਲਾਂ ਜਿਹੜੇ ਉਹਦੇ 'ਚ ਸਫ਼ਰ ਕਰ ਰਿਹਾ ਸੀ ਕੋਈ, ਉਹਨੇ ਅੰਦਰੋਂ ਕਿ ਵੀ ਕੋਈ ਵੀ ਇਹਦਾ ਇਲੈਕਟ੍ਰੋਨਿਕ ਜਿਹੜੇ ਉਹ ਟੀਵੀ ਵਗੈਰਾ ਲੱਗੇ ਹੁੰਦੇ ਨੇ, ਉਹ ਨਹੀਂ ਚੱਲਦੇ ਸੀ। ਇਹਦਾ ਮਤਲਬ ਉਹਦਾ ਇਲੈਕਟ੍ਰੋਨਿਕ ਸਿਸਟਮ ਜਿਹੜਾ ਹੈ, ਉਹਦੇ 'ਚ ਕੋਈ ਨਾ ਕੋਈ ਖਰਾਬੀ ਸੀਗੀ। ਆਪਾਂ ਦੇਖਦੇ ਹਾਂ ਮਾਮੂਲੀ ਜਿਹਾ ਈਮੇਲ 'ਚ ਡਾਟ ਫਾਲਤੂ ਲੱਗ ਜੇ, ਉਹ ਗੜਬੜ ਹੋ ਜਾਂਦੀ ਹੈ। ਹੁਣੀ ਆਪਾਂ ਖੋਲ੍ਹ ਰਹੇ ਸੀ, ਆਪਾਂ ਨੂੰ ਪਤਾ ਹੀ ਹੈ ਕਿਵੇਂ ਇਹ ਨਿੱਕੀ ਜਿਹੀ ਗੱਲ ਨੇ ਉਹ ਕਰਿਆ ਹੋਇਆ ਸੀ। ਸੋ ਇਸ ਕਰਕੇ ਜਿਹੜੀ ਟੈਕਨੋਲੋਜੀ ਜਿੰਨੀ ਐਡਵਾਂਸਡ ਹੈ, ਉਨੀ ਉਹ ਤੇਜ਼ੀ ਨਾਲ ਵੀ ਕੰਮ ਕਰਦੀ ਹੈ। ਤੇਜ਼ੀ ਨਾਲ ਕੰਮ ਕਰਨ 'ਚ ਉਹਦੇ 'ਚ ਜੇ ਮਾਮੂਲੀ ਨੁਕਸ, ਜਿਹਨੂੰ ਹਵਾ ਸਮਾਨ ਕਹਿੰਦੇ ਆ, ਹਵਾ ਸਮਾਨ ਤਾਂ ਬਹੁਤ ਜ਼ਿਆਦਾ ਹੈ, ਰੇਸ਼ਮ ਮਾਤਰ, ਉਹ ਨੁਕਸ ਵੀ ਜਿਹੜਾ ਹੈ ਉਹ ਜਾਨਲੇਵਾ ਹੁੰਦਾ ਹੈ। ਇਹਦੀ ਮੈਨੂੰ ਲੱਗਦਾ ਹੈ ਵੀ ਜਾਂਚ ਜਿਹੜੀ ਹੈ ਇਹ ਸਾਰੇ ਪੱਧਰ ਤੇ ਇਸ ਜਹਾਜ਼ 'ਚ ਕੀ ਹੋਇਆ ਤੇ ਬਾਕੀ ਕੰਪਨੀ ਦੇ ਜਹਾਜ਼ਾਂ 'ਚ ਜਿਹੜੇ ਸੁਰੱਖਿਆ ਦੇ ਕਦਮ ਨੇ, ਜਿੰਨਾ ਸੁਰੱਖਿਆ ਦੇ ਮਾਪਦੰਡ ਨੇ, ਉਹ ਕਿੰਨੇ ਕੁ ਲਾਗੂ ਕਰੇ ਜਾ ਰਹੇ ਨੇ, ਜੋ ਰੌਲਾ ਹੈ ਉਹਦੇ ਬਾਰੇ ਵੀ ਜਿਹੜੀ ਧੁੰਦ ਹੈ ਉਹ ਸਾਫ਼ ਕਰਨੀ ਬਣਦੀ ਹੈ।